ਇਹ ਮਿਤੀ 23 ਤਿੰਨ 2024 ਨੂੰ ਰਾਜਕੁਮਾਰ ਜਨੂਹ ਦਾ ਰਹਿਣ ਵਾਲਾ ਵਾ ਤੇ ਡਾਕ ਘਰ ਚ ਮਲਾਜਮ ਆ ਉਹ ਉਧਰੋਂ ਜੱਬੇਵਾਲ ਸਾਈਡ ਤੋਂ ਹਸ਼ਿਆਰਪੁਰ ਨੂੰ ਆ ਰਿਹਾ ਸੀ ਦੇ ਵਕਤ ਕਰੀਬ 5:30 6:00 ਵਜੇ ਰੱਲੀ ਪਿੰਡ ਲੱਗੇ ਤਿੰਨ ਜਿਹੜੇ ਐਕਟਰਾਂ 'ਤੇ ਸਵਾਰ ਸੀ ਉਹਨਾਂ ਨੂੰ ਰੋਕ ਕੇ ਉਹਦੇ ਰਾਡ ਮਾਰ ਕੇ ਤੇ ਕੋਲੋਂ ਉਹਦਾ ਦੋ ਮੋਬਾਈਲ ਤੇ ਉਹਦਾ ਆਈ ਕਾਰਡ 4500 ਰੁਪਇਆ ਖੋ ਲਿਆ ਸੀ ਇਸ ਸਬੰਧ ਵਿੱਚ ਅਸੀਂ ਟੈਕਨੀਕਲ ਤੌਰ ਤੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ ਉਨ੍ਹਾਂ ਪਸੋਂ ਵਾਦਤ ਚਵਰਤੀਓ ਜੈਕਟਰ ਜਿਹੜਾ ਮੋਬਾਈਲ ਖੋਏ ਸੀ ਦੋਨੇ ਅਤੇ 3500 ਰੁਪਏ ਜੀ ਨਕਦ ਬਰਾਮਦ ਕਰ ਲਿਆ ਜਿਹੜੇ ਦਾ ਡਾਕੂਮੈਂਟ ਸੀ ਉਹ ਵੀ ਬਰਾਮਦ ਕਰ ਲਿਆ ਜੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਫਤਾਰ ਕੀਤੇ ਨੇ ਇੱਕ ਸੂਰਜ ਜੀ ਪਚਨਗਲ ਪਿੰਡ ਦਾ ਜੀ ਦੂਸਰਾ ਚਾਂਦ ਜੀ ਉਹ ਵੀ ਪਚਨਗਲ ਪਿੰਡ ਦਾ ਜੀ ਤੀਸਰਾ ਜਿਹੜਾ ੋਂਕਾਰ ਸਿੰਘ ਗਿਆ ਖੁਸ਼ਾਲਪੁਰ ਪਿੰਡ ਦਾ ਥਾਣੇ ਮਹਾਲਪੁਰ ਦੇ ਕੀ ਰਹਿਣ ਵਾਲਾ ਜੀ ਤੇ ਇਹਨਾਂ ਵਿੱਚ ਸੂਰਜ ਦੇ ਖਿਲਾਫ ਇੱਕ ਪਹਿਲਾਂ 379 ਆਈਪੀਸੀ ਦਾ ਥਾਣਾ ਸਦਰ ਬੰਗਾਮ ਕਰਨਾ ਦਰਜਿਆ ਬਾਕੀ ਇਹਨਾਂ ਫਿਲਹਾਲ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਚਾ ਚਾ ਜੀ ਨਹੀਂ ਧਿਆਰ ਇਹਨਾਂ ਨੂੰ ਕੋਈ ਨਹੀਂ ਮਿਲਿਆ ਜੀ ਇਹਨਾਂ ਅੱਗੇ ਰੋਕੇ ਰਾਡ ਮਾਰ ਕੇ ਤਦ ਕੋ ਖੋ ਕੇ ਲੈ ਗਿਆ ਸੀ ਬਾਕੀ ਇਹਨਾਂ ਨੂੰ ਰਿਮਾਂਡ ਤੇ ਲਿਆ ਜੇ ਬਾਕੀ ਦੀ ਬਰਾਮਦਗੀ ਨਾਲ ਕੀਤੀ ਜਾਏਗੀ ਰੋਟਾ ਖੋ ਕਰਨ ਵਾਲੇ ਨਸ਼ੇ ਤੇ ਆਦੀ ਨੇ ਕਿ ਵੈਸੀ ਹੀ ਕਰਦੇ ਨੇ ਜੀ ਹਾਂਜੀ ਇਹ ਨਸ਼ੇ ਦੇ ਆਦੀ ਨੇ ਜੀ ਨਸ਼ੇ ਦੀ ਪੂਰਤੀ ਲਈ ਇਹਨਾਂ ਨੂੰ ਲੁੱਟ ਖੋ ਦੀ ਕਟਰਾਉਣ ਨੂੰ ਜਾਮ ਦਿੱਤਾ ਸੀ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋ ਸਾਰੀ ਬਰਾਮਦਗੀ ਕਰ ਲਈ ਹੈ। ਹੁਣ ਤੱਕ ਦੀ ਜਾਂਚ ਦੇ ਵਿੱਚ ਪੁੱਛਿਆ ਲੱਗਾ ਪਤਾ ਵੀ ਇਹ ਇਹਨਾਂ ਦੀ ਪਹਿਲੀ ਵਾਰਦਾਤ ਸੀ ਇਸ ਤੋਂ ਪਹਿਲਾਂ ਕਿਨੇ ਕੋਈ ਵਾਰਦਾਤਾਂ ਕੀਤੀਆਂ ਹਨ। ਅਜੇ ਫਰਦਰ ਪੁੱਛਗਛ ਡੰਗਾਈ ਨਾ ਕਰਨੀ ਹੈ ਜੇ ਅਸੀਂ ਰਿਮਾਂਡ ਲਿਆ ਇਹਨਾਂ ਦਾ ਹੋਰ ਵੀ ਵਾਰਦਾਤਾਂ ਬਾਰੇ ਪੁੱਛਾਂਗੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ। ਕਿਉਂਕਿ ਇਹ ਸਾਡੇ ਕੋਲ ਰਿਕਾਰਡਡ ਸੀ ਇਹਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ। ਫਰਦਰ ਪੁੱਛਾਂਗੇ ਜ਼ਿਲ੍ਹੇ ਵਿੱਚ ਜਾਂ ਜ਼ਿਲ੍ਹੇ ਤੋਂ ਬਾਹਰ ਇਹਨਾਂ ਨੇ ਕੋ ਹੋਰ ਰਹੀ ਹੈ ਜਿਹੜੀ ਵਾਰਦਾਤਾਂ ਕੀਤੀਆਂ ਜਾਂ ਕੋਈ ਇਸ ਤੋਂ ਇਲਾਵਾ ਹੋਰ ਕੋਈ ਵਾਰਦਾਤ ਕੀਤੀ ਇਹਨਾਂ ਕੋ ਚੰਗੀ ਤਰ੍ਹਾਂ ਡ ਇਹਨਾਂ ਸਾਹਮਣੇ ਇਹ ਕਦੰਦ ਰਮਾਨ ਮਿਲਿਆ ਇਹਦਾ ਅਸੀਂ ਹੋਰ ਮਾਨ ਲੈ ਕੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ ਕੋਈ ਇਹਨਾਂ ਦੇ ਹੋਰ ਸਾਥੀ ਵੀ ਹੈ ਇਸ ਬਾਰੇ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨਾਲ ਹੋਰ ਕਿਹੜਾ-ਕਿਹੜਾ ਇਨਵੋਲਵ ਸੀ ਜੇਕਰ ਹੋਇਆ ਤਾਂ ਉਸ ਦੇ ਖਿਲਾਫ ਕਾਨੂੰਨ ਸਰਕਾਰ ਨੇ ਕੀਤੀ ਜਾਏਗੀ ਗੁੱਟਕੋ ਕਿਸ ਤਰ੍ਹਾਂ ਕਰਦੇ ਕੋਈ ਗੱਡੀ ਤੇ ਆਉਂਦੇ ਜਾਂ ਮੋਟਰਸਾਈਕਲ ਤੇ ਜਾਂ ਹੋਰ ਕੁਝ ਨਾਲ ਇਹ ਜਦੋਂ ਰਾਹੀ ਗੇ ਜਾਂਦੇ ਨੇ ਲੇਟ ਆਵਰ ਜੇ ਹਨੇਰਾ ਹੋ ਜਾਂਦਾ ਹੋਵੇ ਮੂੰਹ ਬਨ ਕੇ ਉਹਨੂੰ ਰੋਕ ਕੇ ਕੁੱਟਮਾਰ ਕਰਕੇ ਉਹਦੇ ਕੋਲ ਜੋ ਪੈਸਾ ਤੇ ਲਾਸੀ ਮੋਬਾਈਲ ਵਗੈਰਾ ਖੋਹ ਲੈਂਦੇ ਸੀ ਆਈ ਵੀ ਤੇ ਜਿਹੜੀ ਰਾਤ ਨੂੰ ਦੋਧਾ ਕਰਦੇ ਸੀ